ਸਥਾਨਕ ਇੰਦਰਾ ਕਾਂਗਰਸ ਭਵਨ ਵਿਖੇ ਕਾਂਗਰਸ ਪਾਰਟੀ ਵੱਲੋਂ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਹੇਠ ਆਉਣ ਵਾਲੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਤੇ ਕਾਂਗਰਸ ਪਾਰਟੀ ਦੇ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ।
ਲੜਾਈ ਦੀ ਮੁਹਿੰਮ ਤਿਆਰੀ ਕਰਨੀ ਹੈ। ਇਸ ਤਰ੍ਹਾਂ ਆਪਾਂ ਜਿਹੜੇ ਆਪਣੇ ਇਲੈਕਸ਼ਨ ਹੈ, ਅਸੀਂ ਇੱਥੇ ਜਿਹੜੇ ਆਪਣੇ ਇਲੈਕਸ਼ਨ ਹੋਣ ਵਾਲੇ ਹੈ, ਉਹਦੀ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਕਿ ਲੜੂਗਾ ਕੌਣ। ਗੁਰਵਿੰਦਰ ਵੀ ਠੀਕ ਕਿਹਾ ਨਾ ਮੈਂ, ਕਿਉਂਕਿ ਲੜੂਗਾ ਕੌਣ? ਮੈਂ ਤੁਹਾਨੂੰ ਅੱਜ ਦਾ ਜਿਹੜਾ ਮੇਨ ਮੀਟਿੰਗ ਦਾ ਮੋਟਿਵ ਹੈ, ਉਹ ਰੱਖਿਆ ਗਿਆ ਸੀਗਾ ਕਿ ਅਸੀਂ ਆਪਣੀ ਤਿਆਰੀਆਂ ਨੂੰ ਅ, ਸ਼ੁਰੂ ਕਿਆ ਕਰ ਰੱਖਿਆ ਹੈ, ਜੋ ਕਾਫੀ ਸਮੇਂ ਤੋਂ ਹੈ। ਅੱਜ ਉਹ ਪਿੰਡਾਂ ਦੇ ਬਾਰੇ ਡਿਸਕਸ਼ਨਸ ਕੀਤੀਆਂ ਗਈਆਂ, ਪਿੰਡਾਂ ਦੀਆਂ ਕੁਝ ਸਮੱਸਿਆਵਾਂ ਵੀ ਸੁਣੀਆਂ ਗਈਆਂ ਔਰ ਅੱਜ ਦਾ ਜੋ ਮੇਨ ਵਿਸ਼ਾ ਰਿਹਾ ਹੈਗਾ, ਉਹ ਬਲਾਕ ਸੰਮਤੀ ਦੀਆਂ ਇਲੈਕਸ਼ਨਸ ਨੂੰ ਲੈ ਕੇ ਅ, ਰਿਹਾ ਹੈਗਾ। ਔਰ ਅੱਜ ਜੋ ਇੱਕ ਨਵੀਂ ਚੀਜ਼ ਅ, ਹੋਈ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੁਆਰਾ ਅਤੇ ਸੁਖਪਾਲ ਸਿੰਘ ਖਹਿਰਾ ਜੀ ਅ, ਕਿਸਾਨੀ ਸੈੱਲ ਦੁਆਰਾ ਸਾਡੇ ਬਹੁਤ ਸਤਿਕਾਰਯੋਗ ਮੇਰਾ ਵੱਡਾ ਵੀਰ ਬਲਜੀਤ ਸਿੰਘ ਗਿਰੀ ਜੀ ਨੂੰ ਮਾਨਸਾ ਦਾ ਪ੍ਰਧਾਨ ਲਗਾਇਆ ਗਿਆ ਹੈ। ਮੈਂ ਜੋ ਪਹਿਲੀ ਵਾਰ ਬੁਢਲਾਡੇ ਦੇ ਵਿੱਚ ਪ੍ਰਧਾਨ ਬਣਨ ਤੋਂ ਆਏ ਨੇ, ਅਸੀਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੱਤੀ ਔਰ ਉਹਨਾਂ ਦੇ ਮਾਣ ਸਤਿਕਾਰ ਵਿੱਚ ਪੂਰੀ ਪਾਰਟੀ ਨੇ ਇੱਕ ਛੋਟਾ ਜਿਹਾ ਚਾਹ ਦਾ ਪ੍ਰੋਗਰਾਮ ਕੀਤਾ ਗਿਆ। ਔਰ ਇਸੇ ਤਰ੍ਹਾਂ ਸਾਡੇ ਸ਼ਹਿਰ ਦੇ ਵਰਕਿੰਗ ਪ੍ਰਧਾਨ ਸਤਵੀਰ ਸਿੰਘ ਭੱਠਲ ਜੀ ਨੂੰ ਵੀ ਅੱਜ ਅਸੀਂ ਇੱਥੇ welcome ਕੀਤਾ ਗਿਆ, ਜੋ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਬਹੁਤ ਸੋਹਣਾ ਕੰਮ ਕਰਨਗੇ, ਅਸੀਂ ਉਹਨਾਂ ਤੋਂ ਉਮੀਦ ਰੱਖਦੇ ਹਾਂ। ਤੇ ਨਾਲ ਹੀ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਸਤਵੀਰ ਸਿੰਘ ਭੱਠਲ ਜੀ ਨੂੰ ਅ, ਇੱਕ ਟੀਮ ਦੇ ਵਿੱਚ ਭੇਜਿਆ ਗਾ। ਮੈਂ ਇਸ ਧੰਨਵਾਦ ਕਰਦੀ ਹਾਂ ਪੂਰੀ ਕਾਂਗਰਸ ਪਾਰਟੀ ਵੱਲੋਂ, ਵਰਕਰ ਸਾਹਿਬਾਨਾਂ ਵੱਲੋਂ।
ਅੱਜ ਅਸੀਂ ਬਲਾਕ ਬੁਢਲਾਡਾ ਦੇ ਜੋ ਵੀ ਸਾਡੀ ਚੋਣ ਹੋ ਰਹੀ ਆ, ਉਸ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਆ। ਪੂਰੀ ਤਿਆਰੀ ਆ ਸਾਡੀ, ਜੱਚ ਕੇ ਚੋਣ ਲੜਾਂਗੇ ਜੀ, ਚੋਣਾਂ ਜਿੱਤਣੀਆਂ ਵੀ ਅਸੀਂ। ਸਾਡੇ ਵਰਕਰਾਂ 'ਚ ਪੂਰਾ ਉਤਸ਼ਾਹ ਗਾ, ਤੁਸੀਂ ਦੇਖ ਹੀ ਲਿਆ ਅੱਜ ਵਰਕਰ ਕਿਵੇਂ ਹੁੰਮ ਹੁਮਾ ਕੇ ਪਹੁੰਚੇ ਨੇ, ਫੁੱਲ ਤਿਆਰੀ ਨਾਲ।
ਆਪਣੇ ਸੱਠ ਪਰਸੈਂਟ ਕਾਂਗਰਸੀਆਂ ਨੇ ਦੂਜੀਆਂ ਪਾਰਟੀਆਂ ਨੂੰ ਵੋਟਾਂ ਪਾਤੀਆਂ ਤੇ ਹੁਣ ਆਪਾਂ ਧੱਕੇ ਕਿੱਥੇ ਖਾਂਦੇ ਆ। ਆਪਣੇ ਕਿਹਦੇ ਕੰਮ ਹੋ ਰਹੇ ਨੇ? ਜਿਹਨੇ ਆਪਾਂ ਨੂੰ ਕਹਿ ਕੇ ਵੋਟਾਂ ਪਵਾਈਆਂ ਸੀ ਵੀ ਤੁਸੀਂ ਆਮ ਆਦਮੀ ਨੂੰ ਪਾ ਦਿਓ, ਤੁਸੀਂ ਅਕਾਲੀ ਦਲ ਨੂੰ ਪਾ ਦਿਓ, ਕਾਂਗਰਸ ਨੇ ਤੁਹਾਡਾ ਉਹ ਨਹੀਂ ਕੀਤਾ, ਬਾਂਹ ਨਹੀਂ ਕੀਤਾ, ਪਰ ਹੁਣ ਤੁਹਾਡੀ ਕਿਸੇ ਦੀ ਬਾਂਹ ਫੜਦੇ ਨੇ? ਉਹ ਨਹੀਂ ਫੜਦੇ। ਜੇ ਬਾਂਹ ਫੜੂ ਤਾਂ ਕਾਂਗਰਸ, ਆਪਣੀ ਕਾਂਗਰਸ ਸਰਕਾਰ ਆਉਣ ਤੇ ਆਪਣੇ ਕਾਂਗਰਸੀ ਲੀਡਰ ਉੱਥੇ ਆਪਾਂ ਧੱਕੇ ਨਾਲ ਵੀ ਕੰਮ ਕਰਾ ਲਾਂਗੇ। ਆ ਗੁਰਵਿੰਦਰ ਬਾਈ ਖੜਾ ਹੈਗਾ, ਮੈਂ ਪਿੰਡ ਦੀ ਸਰਪੰਚੀ ਕੀਤੀ ਆ। ਮੈਂ ਤੁਸੀਂ ਸਰਚ ਮਾਰ ਲਓ, ਮੇਰਾ ਪੇਜ ਬਣਿਆ ਹੋਇਆ ਬਲਜੀਤ ਸਰਪੰਚ ਬਲਜੀਤ ਰਿਸ਼ੀ ਖੀਵਾ। ਮੈਂ ਬਾਈ ਜੀ ਇਹ ਤੋਂ ਪਹਿਲਾਂ ਛੇ ਕਰੋੜ ਦੇ ਕੰਮ ਕਰਤੇ ਆਪਦੇ ਪਿੰਡ 'ਚ। ਕੀਤੇ ਕਿਉਂ? ਜੇ ਮੇਰੀ ਕਾਂਗਰਸ ਸਰਕਾਰ ਸੀ, ਕਾਂਗਰਸ ਸਰਕਾਰ ਦੇ ਵਿੱਚ ਮੈਂ ਇੱਥੋਂ ਬਾਂਹ ਫੜ ਲੈਂਦਾ ਸੀ। ਮੇਰੇ ਸੂਬੇਦਾਰ ਸਾਹਿਬ ਬੈਠੇ ਨੇਗੇ, ਸਰਪੰਚ ਸਾਹਿਬ ਨੇ ਵੀ ਅਸੀਂ ਅੜ ਕੇ ਰੁਪਈਏ ਗ੍ਰਾਂਟ ਲੈ ਕੇ ਆਉਂਦੇ ਹੁੰਦੇ ਕਿ ਅਸੀਂ ਇੱਥੇ ਆਹ ਕੰਮ ਕਰਨਾ। ਉਦੋਂ ਗੁਰਵਿੰਦਰ ਬਾਈ ਨੇ ਬਹੁਤ ਵਧੀਆ ਕੰਮ ਕੀਤਾ ਵੀਰੋ ਚ। ਅਸੀਂ ਜਿੱਦ ਜਿੱਦ ਕੇ ਪੈਲਸ ਬਣਾਏ ਨੇ ਪਿੰਡਾਂ ਦੇ ਵਿੱਚ। ਸਾਨੂੰ ਇਹ ਹੁੰਦਾ, ਜੇ ਗੁਰਵਿੰਦਰ ਨੇ ਪੈਲਸ ਬਣਾਤਾ ਤਾਂ ਯਾਰ ਮੈਂ ਵੀ ਪੈਲਸ ਬਣਾਵਾਂ, ਜੇ ਗੁਰਵਿੰਦਰ ਨੇ ਸਟੇਡੀਅਮ ਬਣਾਤਾ ਤਾਂ ਮੈਂ ਮੈਂ ਵੀ ਬਣਾਵਾਂ, ਜੇ ਸਕੂਲ ਦੇ ਉੱਤੇ ਗੁਰਵਿੰਦਰ ਨੇ ਪੈਸੇ ਲਾਤੇ ਤਾਂ ਮੈਂ ਵੀ ਲਾਵਾਂ। ਪਰ ਉਹ ਲੱਗਦੇ ਕਿਉਂ ਸੀ? ਕਿਉਂਕਿ ਆਪਣੇ ਕੋਲੇ ਕਿੱਲਾ ਸੀ, ਆਪਣੀ ਸਰਕਾਰ ਸੀ। ਆਪਾਂ ਭੈਣ ਨੂੰ ਕਹਿੰਦੇ ਵੀ ਸਾਨੂੰ ਇੰਨੇ ਰੁਪਏ ਚਾਹੀਦੇ ਨੇ। ਪਰ ਆਪਣੀ ਬਦਕਿਸਮਤੀ, ਆਪਾਂ ਹੋਰਾਂ ਦੇ ਘਰਾਂ ਨੂੰ ਤੁਰ ਪਏ। ਪਰ ਹੁਣ ਵੀ ਸੰਭਲ ਜੋ, ਜਿਹੜਾ ਸਮਾਂ ਆਉਣਾ ਸੀ ਉਹ ਲੰਘ ਗਿਆ, ਆਪਣੇ ਤੋਂ ਸਮਾਂ ਗਮਾ ਚੁੱਕੇ ਆ। ਆਪਾਂ ਪੰਜ ਸਾਲ ਦੇਖ ਲਈ ਇਹਨਾਂ ਦੀ ਸਰਕਾਰ। ਜਿਹੜੀਆਂ ਆਪਾਂ ਕਹਿੰਦੇ ਸੀ ਵੀ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ, ਉਹ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ। ਇਹ ਆਪਦੇ ਘਰ ਭਰਨ ਤੇ ਚੱਲੇ ਹੋਏ ਨੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।